ਅੱਜ ਮਾਛੀਵਾੜਾ ਸਾਹਿਬ ਵਿਖੇ ਘੁਆੜਾ ਰੋਡ ਤੇ ਇੱਕ ਪੁਲਿਸ ਪਬਲਿਕ ਮੀਟਿੰਗ ਹੋਈ, ਜਿਸ ਵਿੱਚ ਡੀ.ਐੱਸ.ਪੀ ਸਮਰਾਲਾ ਤਰਲੋਚਨ ਸਿੰਘ ਨੇ ਸ਼ਮੂਲੀਅਤ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ।
ਸਾਡਾ ਪਾੜਾ ਸੀ ਵਿੱਚ ਵਾਲਾ, ਉਹਨੂੰ ਪੂਰਾ ਕਰਨ ਲਈ ਕਮੇਟੀਆਂ ਬਣਾਈਆਂ ਤਾਂ ਕਿ ਤੁਸੀਂ ਵੀ ਸਾਡੀਆਂ ਸੱਜੇ ਖੱਬੀਆਂ ਬਾਹਾਂ ਵਾਲਾ ਸਾਡੇ ਨਾਲ ਚੱਲਿਓ ਇਸ ਕੰਮ ਨੂੰ ਦਾ ਨਸ਼ੇ ਦੇ ਕੋਹੜ ਨੂੰ ਕੱਢਣ। ਵਿਲੇਜ ਡਿਫੈਂਸ ਕਮੇਟੀ, ਮੈਂ ਤਾਂ ਬੜੀ ਚੰਗੀ ਲੱਗੀ ਗੱਲ ਵੀ ਜਿਹੜੇ
ਹਾਂਜੀ, ਇਹ ਕਮੇਟੀਆਂ ਦਾ ਬਹੁਤ ਫਰਕ ਪਿਆ ਜੀ ਕਮੇਟੀਆਂ ਨਾਲ।
ਜਦੋਂ ਹੁਣ ਪਿੰਡਾਂ 'ਚ ਹੀ ਮੀਟਿੰਗ ਰੱਖਦੇ ਆ, ਹੁਣ ਆਮ ਲੋਕੀ ਦੱਸਦੇ ਨਾ ਮਾਰਾ ਹੋ ਗਿਆ, ਇਹ ਬੜਾ ਬਹੁਤ ਹੀ ਵਧੀਆ ਪੋਜ਼ਿਟਿਵ ਜਿਹੜੇ ਆ ਉਹ ਚੱਲ ਰਿਹਾ
ਹੁਣ ਐਸਐਚਓ ਸਾਹਿਬ ਨੂੰ ਪੁੱਛ ਲਓ, ਜਿਹਨੇ ਸਾਡੇ ਪਿੰਡ ਮੀਟਿੰਗ ਹੋਈਆਂ ਆ ਲਗਾਤਾਰ, ਵੀ ਇਹਨਾਂ ਕੋਲ ਉੱਠ ਕੇ ਬੰਦੇ ਬੋਲੇ ਆ ਕਿ ਨਹੀਂ ਬੋਲੇ?
ਜੀ।
ਹਾਂ, ਬਿਲਕੁਲ ਦੱਸਦੇ ਨੇ ਉਹ।
ਉੱਠ ਕੇ ਦੱਸਦੇ ਨੇ ਜੀ, ਹੁਣ ਬੰਦੇ ਬੋਲਦੇ ਨੇ।
ਨਹੀਂ ਸਵਾਲ
ਪਿਆ ਹੁਣ ਨਹੀਂ ਹੈਗਾ ਲੋਕ। ਹੁਣ ਮਾਛੀਵਾੜਾ ਕਾਫੀ ਕਾਫੀ ਕਲੀਨ, ਕਾਫੀ। ਮੈਂ ਤਾਂ ਇਹ- ਅਸੀਂ ਵੀ ਇਹ ਕਹਿੰਦੇ ਵੀ ਦੇਖੋ, ਜਦੋਂ ਅੱਤਵਾਦ ਖਤਮ ਕੀਤਾ, ਲੋਕਾਂ ਨੇ ਸਾਥ ਦਿੱਤਾ।
ਲੋਕਾਂ ਨੂੰ
ਹੁਣ ਅੱਜ ਵੀ ਸਾਨੂੰ ਪੁਲਿਸ ਦੇ ਨਾਲ ਸਾਥ ਦੇਣਾ ਚਾਹੀਦਾ, ਤਾਂ ਹੀ ਅਸੀਂ ਇਸ ਜਿਹੜੀ ਆਹ ਜਿਹੜਾ ਨਸ਼ੇ ਦਾ ਕੋਹੜ ਹੈ, ਇਹਨੂੰ ਖਤਮ ਕਰ ਸਕਦੇ ਹਾਂ। ਫਿਰ ਹੋਰ ਵੀ ਅਸੀਂ ਤਾਂ ਜਾ ਰਹੇ ਹਾਂ ਜੀ ਵੀ ਜੇ ਕਿਸੇ ਦਾ ਬੱਚਾ ਕੋਈ ਡਰੱਗਸ ਲੈਂਦਾ, ਪੁਲਿਸ ਨਾਲ ਗੱਲ ਕਰੋ, ਸਾਡੀ ਐਨਜੀਓ ਨਾਲ ਗੱਲ ਕਰੋ, ਸਿਵਲ ਹਸਪਤਾਲ ਸਮਰਾਲੇ ਅਸੀਂ ਉਹਨੂੰ ਦਾਖਲ ਕਰਾਉਂਦੇ ਹਾਂ ਜੀ ਤੇ ਫ੍ਰੀ ਇਲਾਜ ਹੈ ਸਾਰਾ, ਰ- ਰਹਿਣ ਪੀਣ ਖਾਣ ਪੀਣ ਸਭ ਕੁਝ ਫ੍ਰੀ ਹੈ ਜੀ। ਇੱਕ ਮਹੀਨੇ 'ਚ ਬੱਚਾ ਠੀਕ ਹੋ ਗਿਆ ਜਾਂਦਾ।
ਬਿਲਕੁਲ ਠੀਕ।
ਹਾਂਜੀ, ਅਸੀਂ ਕਰ ਰਹੇ ਹਾਂ ਜੀ ਇਸ ਚਾਰ।
ਸਾਹਿਬ ਦੇ ਵਿੱਚ, ਹਾਂਜੀ, ਜਿੱਦਾਂ ਹੁਣ ਅੱਗੇ ਬਦਮਾਸ਼ੀ ਕਰਦੇ ਸੀ ਮੁੰਡੇ, ਸ਼ਰੇਆਮ ਹਥਿਆਰ ਲੈ ਕੇ ਘੁੰਮਦੇ ਸੀ, ਉਹਨਾਂ ਦੀ ਬਹੁਤ ਨਕੇਲ ਪਈ ਹੋਈ ਹੈ ਜੀ। ਹਾਂਜੀ, ਬਹੁਤ ਵਧੀਆ ਹੋਇਆ ਜੀ।
ਡਰ ਹੋ ਗਿਆ ਥੋੜ੍ਹਾ ਜਿਹਾ ਜੀ ਹੁਣ।
ਹਾਂਜੀ, ਬਹੁਤ ਪਹਿਲਾਂ ਬਦਮਾਸ਼ੀ ਬਹੁਤ ਕਰਨ ਲੱਗ ਗਏ ਮੁੰਡੇ, ਸ਼ਰੇਆਮ ਹੀ ਘੁੰਮਦੇ ਹਥਿਆਰ ਲੈ ਕੇ। ਹਾਂਜੀ, ਉਹਨਾਂ ਨੂੰ ਬਹੁਤ ਹੋਇਆ।
ਉਹਦੇ ਨਾਲ ਨਾ ਬਾਗ ਆ ਥੋੜ੍ਹਾ ਜਿਹਾ, ਮਤਲਬ ਸੁੰਨਸਾਨ ਏਰੀਆ ਹੈ ਜੀ ਉਹ।
ਠੀਕ ਹੈ।
ਉੱਥੇ ਡੇਲੀ ਜੀ ਪੰਜ ਸੱਤ ਜਣੇ ਆਉਂਦੇ ਆ, ਭੰਗ ਮਲਦੇ ਆ, ਕਦੇ ਕੁਛ ਕਰਦੇ ਆ ਸ਼ਾਮ ਦੇ ਟਾਈਮ। ਅਤੇ ਉੱਥੇ ਕੱਲ੍ਹ ਇੱਕ ਘਰ ਦੇ ਵਿੱਚ।
ਹਾਂਜੀ ਸਰ, ਅੱਜ ਅੱਜ ਪਬਲਿਕ ਮੀਟਿੰਗ ਹੋਈ ਹੈ ਜੀ ਘੁਆੜਾ ਰੋਡ ਤੇ ਇੰਦਰਾ ਕਲੋਨੀ ਵਿੱਚ, ਕਿਸ ਪਰਪਸ ਤੇ ਹੋਈ ਹੈ ਜੀ?
ਇਹ ਰਹੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਪੁਨੀਤ ਕੁੰਡਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਡਰੱਗ ਅਬਿਊਜ਼ ਅਵੇਅਰਨੈਸ ਬਾਰੇ ਜਿਹੜੀ ਸਾਡੀ ਹੈ ਪਬਲਿਕ ਮੀਟਿੰਗਾਂ ਚੱਲ ਰਹੀਆਂ। ਇਹ ਅਸੀਂ ਅੱਜ ਇੰਦਰਾ ਕਲੋਨੀ ਦੇ ਵਿੱਚ ਨਸ਼ਿਆਂ ਦਾ ਕੋਹੜ ਵੱਢਣ ਲਈ, ਛੱਡਣ ਲਈ ਇਹ ਪਬਲਿਕ ਮੀਟਿੰਗਾਂ ਕੀਤੀਆਂ ਸੀ। ਪਬਲਿਕ ਨੂੰ ਅਸੀਂ ਪਬਲਿਕ ਦੀਆਂ ਕਮੇਟੀਆਂ ਵੀ ਡਿਫੈਂਸ, ਵਿਲੇਜ ਡਿਫੈਂਸ ਕਮੇਟੀ ਆ, ਸ਼ਹਿਰ ਦੀ ਮਹੱਲਾ ਵਾਈਜ਼ ਡਿਫੈਂਸ ਕਮੇਟੀਆਂ ਬਣਾਈਆਂ ਨੇ, ਜਿਹਦੇ ਨਾਲ ਪੁਲਿਸ ਤੇ ਜਿਹੜਾ ਪਬਲਿਕ ਦਾ ਪਾੜਾ ਘੱਟ ਘਟ ਸਕੇ ਤੇ ਆਮ ਪਬਲਿਕ ਜਿਹੜੀ ਆ ਵਿਲੇਜ ਡਿਫੈਂਸ ਕਮੇਟੀਆਂ ਦੇ ਥਰੂ ਸਾਰੀ ਇਨਫੋਰਮੇਸ਼ਨ, ਜੇ ਕੋਈ ਨਸ਼ਾ ਕਰਦਾ ਜਾਂ ਵੇਚਦਾ, ਉਹਦੇ ਬਾਰੇ ਸਾਡੇ ਇਮੀਡੀਏਟਲੀ ਧਿਆਨ ਚ ਲਿਆ ਸਕਣ। ਬੜਾ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਸਾਨੂੰ ਇੰਦਰਾ ਕਲੋਨੀ ਦੇ ਵਾਸੀਆਂ ਨੇ, ਮੌਜੂਦ ਜਿਹੜੇ ਸਾਡੇ ਐਨਜੀਓ ਵੀ ਕੁਛ ਆਈਆਂ ਨੇ, ਬੜਾ ਚੰਗਾ ਲੱਗਿਆ। ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਜੇ ਕੋਈ ਮਾੜਾ ਸਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਕਰਨ ਵਾਲਾ ਜਾਂ ਵੇਚਣ ਵਾਲਾ ਹੋਊਗਾ, ਉਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਪਬਲਿਕ ਵੱਲੋਂ ਕੀ ਵਿਊ ਮਿਲੇ ਨੇ ਜੀ? ਵੀ ਕੁਛ ਤੁਹਾਨੂੰ ਨੈਗੇਟਿਵ ਜਾਂ ਪੋਜ਼ਿਟਿਵ ਵਿਊ ਤਾਂ ਮਿਲੇ ਹੋਣੇ ਜੀ ਦੱਸੇ।
ਨਹੀਂ, ਪਬਲਿਕ ਵੱਲੋਂ, ਪਬਲਿਕ ਨੇ, ਤੁਸੀਂ ਵੀ ਰਿਕਾਰਡ ਕੀਤਾ ਇਹਨੂੰ, ਸ਼ੂਟ ਕੀਤਾ ਹੈ ਵੀ ਪਹਿਲੇ ਨਾਲੋਂ ਕਾਫੀ ਫਰਕ ਹੈ ਇਸ ਗੱਲ ਦਾ। ਜਿਹੜੀ ਇੱਕ ਦੋ ਸਾਨੂੰ ਜਗ੍ਹਾ ਦੱਸੀਆਂ ਵੀ ਹੈ, ਜ- ਜਿਹੜੇ ਕੋਈ ਡਾਊਟਫੁਲ ਟਿਕਾਣੇ ਨੇ, ਉੱਥੇ ਵੀ ਅਸੀਂ ਹੁਣ ਪਬਲਿਕ ਦੇ ਦੱਸਣ ਮੁਤਾਬਕ ਰੇਡ ਕਰਾਂਗੇ ਤੇ ਉਹ ਬੰਦੇ ਵੀ ਜਿਹੜੇ ਫੜ ਕੇ ਅੰਦਰ।
ਸਰ, ਜੇ ਆਪਾਂ ਰੇਡ ਕਰਦੇ ਆ ਜੀ, ਕਈ ਵਾਰ ਇਨਫੋਰਮੇਸ਼ਨ ਚਲੀ ਜਾਂਦੀ ਹੈ ਜੀ ਕ੍ਰਿਮੀਨਲ ਬੰਦੇ ਤੱਕ ਦੀ ਵੀ ਰੇਡ ਹੋਣ ਵਾਲੀ ਆ ਜੀ, ਵੀ ਕੀ ਅੰਦਰੋਂ ਨਾ ਕਿਤੇ ਲੀਕ ਹੁੰਦੀ ਹੋਵੇ ਜੀ ਜਾਂ ਕਿਵੇਂ?
ਨਹੀਂ ਜੀ ਨਹੀਂ, ਇਹ ਬਿਲਕੁਲ ਨਹੀਂ। ਇਹ ਆ ਜ਼ਰੂਰ ਹੁੰਦਾ ਵੀ ਪੁਲਿਸ ਦੀ ਐਕਟੀਵਿਟੀ ਨੂੰ ਮੂਵਮੈਂਟ ਦੇਖ ਕੇ ਕੋਈ ਅਲਰਟ ਹੋ ਜੇ, ਕਿਉਂਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਕੋਈ ਇਹੋ ਜਿਹੀ ਗੱਲ ਸਾਡੇ ਕੋਲ ਧਿਆਨ 'ਚ ਵੀ ਆ ਜਾਊਗੀ, ਜੇ ਕੋਈ ਅੰਦਰ ਵਾਲੀ ਗੱਲ ਵੀ ਹੋਊਗੀ, ਉਹਨੂੰ ਵੀ ਸਪੇਅਰ ਨਹੀਂ ਕੀਤਾ ਜਾਊਗਾ, ਬਿਲਕੁਲ ਉਹਨੂੰ ਵੀ ਸਖਤ ਰਗੜਾ ਦਿੱਤਾ ਜਾਊਗਾ।
ਕੁਝ ਨੌਜਵਾਨ ਦੀ ਬਾਈਕਾਂ ਤੇ ਟ੍ਰਿਪਲਿੰਗ ਕਰ ਰਹੇ ਨੇ ਨ- ਬਿਨਾਂ ਨੰਬਰ ਪਲੇਟ ਤੋਂ, ਜਾਂ ਕਾਲੇ ਰੰਗ ਦੀਆਂ ਗੱਡੀਆਂ ਦੇ ਵਿੱਚ ਖਾਸ ਕਰਕੇ ਉਹ ਬਲੈਕ ਸ਼ੀਸ਼ੇ ਲਾਏ ਹੋਏ ਨੇ, ਉਹਦੇ ਵਿੱਚ ਉਹ ਬਹੁਤ ਹੁੱਲੜਬਾਜ਼ੀ ਹੋ ਰਹੀ ਹੈ, ਜਿਵੇਂ ਦੇਖ ਰਹੇ ਹੋ ਤੁਸੀਂ ਕੁਝ ਦਿਨਾਂ ਦੇ ਵਿੱਚ ਪਿੱਛੇ ਹੋਏ ਆ ਵੀ ਕੀ ਇਹਦੇ ਕਰਕੇ?
ਇਹ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਟ੍ਰੈਫਿਕ ਪੁਲਿਸ ਵਾਲਿਆਂ ਦੀ ਨ- ਮਦਦ ਦੇ ਨਾਲ ਹਾਈਵੇ ਤੇ ਜਿਹੜੀਆਂ ਓਵਰ ਸਪੀਡ ਗੱਡੀਆਂ ਆ ਰਹੀਆਂ ਸੀ, ਰੈਸ਼ ਡਰਾਈਵਿੰਗ ਵਗੈਰਾ, ਬੁਲਟ ਮੋਟਰਸਾਈਕਲ ਸੀ ਪਟਾਕਿਆਂ ਵਾਲੇ, ਇਹ ਘੱਟੋ ਘੱਟ ਅਸੀਂ ਸੱਠ ਸੱਤਰ ਮੋਟਰਸਾਈਕਲ ਬੰਦ ਕੀਤੇ ਆ। ਜਿਹੜੇ ਟ੍ਰਿਪਲ ਰਾਈਡਿੰਗ ਵਾਲੇ ਸੀ, ਵਿਦਆਊਟ ਨੰਬਰ ਪਲੇਟਾਂ, ਜਿਨ੍ਹਾਂ ਦੇ ਨੰਬਰ ਹੀ ਨਹੀਂ ਸੀ ਲੱਗੇ, ਜਾਂ ਬੁਲਟ ਦੇ ਪਟਾਕੇ ਮਾਰਨ ਵਾਲੇ ਆ, ਇਹ ਅਸੀਂ ਇਹੋ ਜਿਹੇ ਮੋਟਰਸਾਈਕਲ ਬੰਦ ਕੀਤੇ ਆ ਤੇ ਮੈਕਸੀਮਮ ਹੀ ਚਲਾਨ ਵੀ ਕਰ ਰਹੇ।
ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ ਜੀ ਆਮ ਜਨਤਾ ਨੂੰ ਜੀ?
ਜਨਤਾ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵੀ ਜਿਵੇਂ ਹੁਣ ਇਹਨਾਂ ਨੇ ਮਹੀਨੇ ਡੇਢ ਮਹੀਨੇ ਤੋਂ ਸਾਡਾ ਵਿਲੇਜ ਡਿਫੈਂਸ ਕਮੇਟੀਆਂ ਬਣਨ ਤੋਂ ਪਹਿਲਾਂ ਜਾਂ ਬਾਅਦ ਚੋਂ ਸਹਿਯੋਗ ਦਿੱਤਾ, ਐਵੇਂ ਸਹਿਯੋਗ ਦੇਣ। ਇਹ ਕੋਈ ਵੱਡੀ ਬਿਮਾਰੀ ਨਹੀਂ, ਇਹਨੂੰ ਬਿਲਕੁਲ ਜੜ੍ਹੋਂ ਖਤਮ ਕਰਕੇ ਹਟਣ।
ਧੰਨਵਾਦ।